ਸਰ, ਹਾਂਜੀ, ਇੱਧਰ ਖੰਨਾ ਰੋਡ ਤੇ ਆ ਜਾਓ ਸਰ, ਕੋਈ ਬੰਦਨਾ ਜੂਲਰ ਆ। ਇੱਥੋਂ ਉਹ ਪਹਿਲਾਂ ਉਹਨੇ ਗਹਿਣੇ ਦੇਖੇ, ਗਹਿਣੇ ਦੇਖ ਕੇ ਤੇ ਉਹ ਡੱਬਾ ਜਿਹਾ ਲੈ ਕੇ ਭੱਜ ਗਿਆ। ਮੈਂ ਉੱਥੇ ਪਹੁੰਚ ਗਿਆ। ਬੰਦਨਾ ਸਰ ਜੂਲਰ ਆ ਜੀ।
ਬੰਦਨ ਜਿਊਲਰ ਬਿਜਲੀ ਦਫ਼ਤਰ ਦੇ ਨਾਲ ਜੀ।
ਖੰਨਾ ਰੋਡ ਤੇ। ਹਾਂਜੀ ਹਾਂਜੀ, ਉਹ ਮੈਂ ਫੋਟੋ 'ਚ ਦੇਖ ਰਿਹਾ ਉੱਥੇ ਬੈਠਾ ਜੀ, ਹੁਣੇ ਉਹਨਾਂ ਨੇ ਫੋਨ ਕਰਿਆ ਸੀ ਮੈਂ।
ਨਾ ਨਹੀਂ ਨਹੀਂ, ਸਾਡੇ ਮੁਹੱਲੇ 'ਚ ਹੀ ਆ।
ਤੇ ਦੇਖਦੇ ਹਾਂ, ਰੋਡ ਦਾ ਸਰ ਪੁੱਛਣਾ ਜੀ, ਇਹ ਸਾਰਾ ਕੁਝ ਮੈਂ ਪੁੱਛਣਾ ਸਰ ਨੂੰ, ਮੈਂ ਪਹੁੰਚਿਆ ਜੀ। ਠੀਕ।
ਇਹ ਗੱਡੀ ਵੀ ਮੈਨੂੰ ਲੱਗਦਾ ਟਾੜੇ ਕਢਾਈ ਹੋਊਗੀ ਪਹਿਲਾਂ। ਗੱਡੀ ਟਾੜੇ ਕਢਾਈ।
ਯਾਰ ਸਰ, ਅਜੇ ਉੱਥੇ ਹੀ ਪਹੁੰਚਦਾ ਮੈਂ, ਦੇਖਦਾ ਮੈਂ ਉੱਥੇ ਕੀ ਗੱਲ।
ਇਹ ਉਹ ਭੱਜ ਗਿਆ, ਉਹ ਗਿਆ ਗੱਡੀ।
ਅੰਦਰ ਕਰਤੀ ਆ। ਚਾਵਲ ਹੀ ਦੇਣਾ ਨਾ।
मैंने गेट खोलने के कहा अभी ये रोक कर लिए फटाक दी।
PB 10, PB 10, ਅੱਗੇ PB 10।
ਰੂਪਕ ਵਰਮਾ ਜੀ।
ਕੀ ਮਾਮਲਾ ਹੋਇਆ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ, ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ, ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ, ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ, ਬੈਠਾ ਹੈ ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਨਾ ਨਾ, ਦਿਖਾਇਆ ਕੁਛ ਨਹੀਂ। ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਾਜ਼ਾ?
ਦੇਖਣਾ ਪੈਣਾ ਇਹ ਰਿੰਗਾਂ ਦਾ। 12 ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੇ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ 12 ਰਿੰਗਾਂ। ਹਾਂਜੀ।
ਕੀ ਨਾਮ ਹੈ ਤੁਹਾਡਾ?
मंजेश कुमार।
ਕਦੋਂ ਦੀ ਗੱਲ ਹੈ ਇਹ?
20 मिनट हो गए सर।
अच्छा, क्या मामला हुआ? कौन आया था?
मैंने नहीं चिन्ह रहे सर। आए हुए थे, रिंगे दिखाए हैं, रिंगे लेकर भाग गए हैं। मैंने गड्डी खोली है, खोल नहीं पाए हैं। लॉक करके चारों रोड तक खरीदते चले गए हैं, तब भी भाग गए हैं।
कितनी रिंग थी?
हाँ जी?
कितनी रिंगे थी?
रिंगे 9-10 थी।
उठा के भाग गए?
हाँ जी।
कितने जाने थे?
हाँ जी?
कितने जाने थे?
एक।
एक था?
हाँ जी, एक।
मोना था, सरदार था?
सरदार नहीं थे।
कुछ हथियार था उसके पास?
नहीं पता।
कोई नहीं था। ਹਾਂ ਸਰ, ਇੱਕ ਸੁਨਿਆਰੇ ਦੁਕਾਨ ਤੇ ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ 420 ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, 3-4 ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, 420, ਉਸ ਨੇਚਰ ਦਾ ਬੰਦਾ ਇਹ।
ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ PB 10 HY ਜਾਂ HA ਹੋ ਸਕਦਾ, 8503 ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਅੱਗੇ।